ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦੇ ਸਰੂਪ, ਤਪ ਦੇ ਪ੍ਰਕਾਸ਼, ਨਿਰੰਕਾਰ ਦੇ ਪਿਆਰੇ, ਸੰਤਾਂ ਦੇ ਸਹਾਰੇ, ਗਰੀਬਾਂ ਦੇ ਰਾਖੇ, ਦੁੱਖਾਂ ਦੇ ਨਾਸ। ਧੰਨ ਉਹ ਅਵਤਾਰ ਜਿਨ੍ਹਾਂ ਨੇ ਤਿਆਗ ਨੂੰ ਅੰਗੀਕਾਰ ਕੀਤਾ, ਮਾਇਆ ਤੋਂ ਮੁਖ ਮੋੜਿਆ, ਪ੍ਰਭੂ ਨਾਲ ਨਾਤਾ ਜੋੜਿਆ। ਧੰਨ ਉਹ ਜੋਗੇਸ਼ਵਰ ਜੋ ਸ਼ਾਂਤੀ ਦਾ ਸਰੋਤ, ਜਿਨ੍ਹਾਂ ਦੇ ਦਰ ਤੇ ਆਉਂਦਾ ਹਰ ਮਨ ਹੋ ਜਾਵੇ ਨਿਰਮਲ ਤੇ ਪਵਿੱਤਰ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਬਾਬਾ ਗੁਰੂ ਨਾਨਕ ਦੇਵ ਜੀ ਦੇ ਪੁੱਤਰ, ਪਰ ਤੁਹਾਡਾ ਜੀਵਨ ਸੰਸਾਰ ਦੀ ਮੋਹ ਮਾਇਆ ਤੋਂ ਉੱਚਾ, ਤਪ ਸਿਮਰਨ, ਸੇਵਾ ਤੇ ਸੰਜਮ ਦਾ ਅਨਮੋਲ ਰਤਨ। ਤੁਹਾਡੀ ਉਦਾਸੀ ਮਾਰਗ ਦੇ ਪ੍ਰਕਾਸ਼, ਸੰਤਾਂ ਦੇ ਮਾਹਰ, ਜੋਗੀਆਂ ਦੇ ਜੋਗ। ਤੁਹਾਡੀ ਬਾਣੀ ਮਿੱਠੀ, ਨਜ਼ਰ ਕਿਰਪਾਲੂ, ਹਿਰਦਾ ਦਇਆ ਨਾਲ ਭਰਪੂਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋ ਨਾਮ ਦੇ ਦਾਤਾਰ, ਭਗਤਾਂ ਦੇ ਭਰਤਾਰ, ਦੁਖੀਆਂ ਦੇ ਸਹਾਰ, ਅੰਧੇਰੇ ਵਿੱਚ ਚਾਨਣ, ਡੁੱਬਦੇ ਨੂੰ ਕਿਨਾਰਾ। ਜਿੱਥੇ ਤੁਸੀਂ ਪੈਰ ਧਰਿਆ ਉੱਥੇ ਸ਼ਾਂਤੀ ਵਸੀ, ਜਿੱਥੇ ਤੁਹਾਡਾ ਨਾਮ ਲਿਆ ਉੱਥੇ ਮਾਇਆ ਦੂਰ ਭੱਜੀ। ਤੁਸੀਂ ਸਿਖਾਉਂਦੇ ਕਿ ਮਨ ਨੂੰ ਜਿੱਤੋ, ਮੋਹ ਨੂੰ ਤਿਆਗੋ, ਹਰੀ ਦਾ ਨਾਮ ਜਪੋ, ਸੱਚ ਦਾ ਰਾਹ ਲਵੋ, ਅਹੰਕਾਰ ਛੱਡੋ, ਦਇਆ ਧਾਰੋ, ਸਭ ਵਿੱਚ ਰੱਬ ਨੂੰ ਵੇਖੋ, ਸੇਵਾ ਨੂੰ ਜੀਵਨ ਬਣਾਓ। ਧੰਨ ਉਹ ਦਾਤਾ ਜੋ ਭਗਤਾਂ ਦੀ ਗਰੀਬੀ ਦੂਰ ਕਰਦੇ, ਘਰ ਨੂੰ ਮਾਇਆ ਨਾਲ ਨਹੀਂ ਪਰ ਨਾਮ ਦੀ ਬਰਕਤ ਨਾਲ ਭਰਦੇ। ਜੋ ਦਰ ਤੇਰੇ ਤੇ ਆਵੇ ਸੱਚੇ ਮਨ ਨਾਲ, ਉਸ ਦੀ ਝੋਲੀ ਖਾਲੀ ਨਾ ਜਾਵੇ। ਦੁੱਖ ਦੂਰ ਹੋਣ, ਰੋਗ ਨਾਸ ਹੋਣ, ਮਨ ਨੂੰ ਮਿਲੇ ਸੁੱਖ ਤੇ ਸ਼ਾਂਤੀ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਤਪ ਦੇ ਸਮੁੰਦਰ, ਸਿਮਰਨ ਦੇ ਸਰੋਵਰ, ਸੰਤਾਂ ਦੇ ਸਿਰਮੌਰ, ਭਗਤਾਂ ਦੇ ਮਿੱਤਰ, ਸੱਚ ਦੇ ਅਵਤਾਰ। ਤੁਹਾਡਾ ਜੀਵਨ ਸਾਨੂੰ ਸਿਖਾਉਂਦਾ, ਮਨੁੱਖ ਬਣੋ, ਅਹੰਕਾਰ ਛੱਡੋ, ਲੋਭ ਮੋਹ ਕ੍ਰੋਧ ਨੂੰ ਤਿਆਗੋ, ਨਾਮ ਨਾਲ ਜੁੜੋ, ਸੇਵਾ ਕਰੋ, ਸੱਚ ਦੇ ਰਸਤੇ ਚੱਲੋ।
ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਨਿਰਮਲ ਕਰੋ, ਸਾਡੇ ਘਰਾਂ ਵਿੱਚ ਸ਼ਾਂਤੀ ਵਸਾਓ, ਦੁੱਖ ਦੂਰ ਕਰੋ, ਹਿਰਦੇ ਵਿੱਚ ਨਾਮ ਵਸਾਓ। ਜੋ ਤੁਹਾਡਾ ਨਾਮ ਜਪੇ, ਉਸ ਦੇ ਪਾਪ ਨਾਸ ਹੋਣ। ਜੋ ਤੁਹਾਡੀ ਸਿਫਤ ਗਾਵੇ, ਉਸ ਦੇ ਦੁੱਖ ਦੂਰ ਹੋਣ। ਜੋ ਤੁਹਾਡਾ ਆਸਰਾ ਲਵੇ, ਉਸ ਨੂੰ ਕਦੇ ਭੁੱਖ ਨਾ ਲੱਗੇ, ਕਦੇ ਪਿਆਸ ਨਾ ਲੱਗੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਕਲਯੁੱਗ ਦੇ ਤਾਰਨਹਾਰ, ਭਗਤਾਂ ਦੇ ਪਾਲਣਹਾਰ, ਸੰਤਾਂ ਦੇ ਸਹਾਰ, ਸੱਚ ਦੇ ਆਧਾਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦੇ ਸਰੂਪ, ਤਪ ਦੇ ਪ੍ਰਕਾਸ਼, ਨਿਰੰਕਾਰ ਦੇ ਪਿਆਰੇ, ਸੰਤਾਂ ਦੇ ਸਹਾਰੇ, ਗਰੀਬਾਂ ਦੇ ਰਾਖੇ, ਦੁੱਖਾਂ ਦੇ ਨਾਸ। ਧੰਨ ਉਹ ਅਵਤਾਰ ਜਿਨ੍ਹਾਂ ਨੇ ਤਿਆਗ ਨੂੰ ਅੰਗੀਕਾਰ ਕੀਤਾ, ਮਾਇਆ ਤੋਂ ਮੁਖ ਮੋੜਿਆ, ਪ੍ਰਭੂ ਨਾਲ ਨਾਤਾ ਜੋੜਿਆ। ਧੰਨ ਉਹ ਜੋਗੇਸ਼ਵਰ ਜੋ ਸ਼ਾਂਤੀ ਦਾ ਸਰੋਤ, ਜਿਨ੍ਹਾਂ ਦੇ ਦਰ ਤੇ ਆਉਂਦਾ ਹਰ ਮਨ ਹੋ ਜਾਵੇ ਨਿਰਮਲ ਤੇ ਪਵਿੱਤਰ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਬਾਬਾ ਗੁਰੂ ਨਾਨਕ ਦੇਵ ਜੀ ਦੇ ਪੁੱਤਰ, ਪਰ ਤੁਹਾਡਾ ਜੀਵਨ ਸੰਸਾਰ ਦੀ ਮੋਹ ਮਾਇਆ ਤੋਂ ਉੱਚਾ, ਤਪ ਸਿਮਰਨ, ਸੇਵਾ ਤੇ ਸੰਜਮ ਦਾ ਅਨਮੋਲ ਰਤਨ। ਤੁਹਾਡੀ ਉਦਾਸੀ ਮਾਰਗ ਦੇ ਪ੍ਰਕਾਸ਼, ਸੰਤਾਂ ਦੇ ਮਾਹਰ, ਜੋਗੀਆਂ ਦੇ ਜੋਗ। ਤੁਹਾਡੀ ਬਾਣੀ ਮਿੱਠੀ, ਨਜ਼ਰ ਕਿਰਪਾਲੂ, ਹਿਰਦਾ ਦਇਆ ਨਾਲ ਭਰਪੂਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋ ਨਾਮ ਦੇ ਦਾਤਾਰ, ਭਗਤਾਂ ਦੇ ਭਰਤਾਰ, ਦੁਖੀਆਂ ਦੇ ਸਹਾਰ, ਅੰਧੇਰੇ ਵਿੱਚ ਚਾਨਣ, ਡੁੱਬਦੇ ਨੂੰ ਕਿਨਾਰਾ। ਜਿੱਥੇ ਤੁਸੀਂ ਪੈਰ ਧਰਿਆ, ਉੱਥੇ ਸ਼ਾਂਤੀ ਵਸੀ। ਜਿੱਥੇ ਤੁਹਾਡਾ ਨਾਮ ਲਿਆ, ਉੱਥੇ ਮਾਇਆ ਦੂਰ ਭੱਜੀ। ਤੁਸੀਂ ਸਿਖਾਉਂਦੇ ਕਿ ਮਨ ਨੂੰ ਜਿੱਤੋ, ਮੋਹ ਨੂੰ ਤਿਆਗੋ, ਹਰੀ ਦਾ ਨਾਮ ਜਪੋ, ਸੱਚ ਦਾ ਰਾਹ ਲਵੋ, ਅਹੰਕਾਰ ਛੱਡੋ, ਦਇਆ ਧਾਰੋ, ਸਭ ਵਿੱਚ ਰੱਬ ਨੂੰ ਵੇਖੋ, ਸੇਵਾ ਨੂੰ ਜੀਵਨ ਬਣਾਓ। ਧੰਨ ਉਹ ਦਾਤਾ ਜੋ ਭਗਤਾਂ ਦੀ ਗਰੀਬੀ ਦੂਰ ਕਰਦੇ, ਘਰ ਨੂੰ ਮਾਇਆ ਨਾਲ ਨਹੀਂ ਪਰ ਨਾਮ ਦੀ ਬਰਕਤ ਨਾਲ ਭਰਦੇ। ਜੋ ਦਰ ਤੇਰੇ ਤੇ ਆਵੇ ਸੱਚੇ ਮਨ ਨਾਲ, ਉਸ ਦੀ ਝੋਲੀ ਖਾਲੀ ਨਾ ਜਾਵੇ। ਦੁੱਖ ਦੂਰ ਹੋਣ, ਰੋਗ ਨਾਸ ਹੋਣ, ਮਨ ਨੂੰ ਮਿਲੇ ਸੁੱਖ ਤੇ ਸ਼ਾਂਤੀ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਤਪ ਦੇ ਸਮੁੰਦਰ, ਸਿਮਰਨ ਦੇ ਸਰੋਵਰ, ਸੰਤਾਂ ਦੇ ਸਿਰਮੌਰ, ਭਗਤਾਂ ਦੇ ਮਿੱਤਰ, ਸੱਚ ਦੇ ਅਵਤਾਰ। ਤੁਹਾਡਾ ਜੀਵਨ ਸਾਨੂੰ ਸਿਖਾਉਂਦਾ, ਮਨੁੱਖ ਬਣੋ, ਹੰਕਾਰ ਛੱਡੋ, ਲੋਭ ਮੋਹ ਕ੍ਰੋਧ ਨੂੰ ਤਿਆਗੋ, ਨਾਮ ਨਾਲ ਜੁੜੋ, ਸੇਵਾ ਕਰੋ, ਸੱਚ ਦੇ ਰਸਤੇ ਚੱਲੋ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਨਿਰਮਲ ਕਰੋ, ਸਾਡੇ ਘਰਾਂ ਵਿੱਚ ਸ਼ਾਂਤੀ ਵਸਾਓ, ਦੁੱਖ ਦੂਰ ਕਰੋ, ਹਿਰਦੇ ਵਿੱਚ ਨਾਮ ਵਸਾਓ। ਜੋ ਤੁਹਾਡਾ ਨਾਮ ਜਪੇ, ਉਸ ਦੇ ਪਾਪ ਨਾਸ ਹੋਣ। ਜੋ ਤੁਹਾਡੀ ਸਿਫਤ ਗਾਵੇ, ਉਸ ਦੇ ਦੁੱਖ ਦੂਰ ਹੋਣ। ਜੋ ਤੁਹਾਡਾ ਆਸਰਾ ਲਵੇ, ਉਸ ਨੂੰ ਕਦੇ ਭੁੱਖ ਨਾ ਲੱਗੇ, ਕਦੇ ਪਿਆਸ ਨਾ ਲੱਗੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਕਲਯੁਗ ਦੇ ਤਾਰਨਹਾਰ, ਭਗਤਾਂ ਦੇ ਪਾਲਣਹਾਰ, ਸੰਤਾਂ ਦੇ ਸਹਾਰ, ਸੱਚ ਦੇ ਆਧਾਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦੇ ਸਰੂਪ, ਤਪ ਦੇ ਪ੍ਰਕਾਸ਼, ਨਿਰੰਕਾਰ ਦੇ ਪਿਆਰੇ, ਸੰਤਾਂ ਦੇ ਸਹਾਰੇ, ਗਰੀਬਾਂ ਦੇ ਰਾਖੇ, ਦੁੱਖਾਂ ਦੇ ਨਾਸ। ਧੰਨ ਉਹ ਅਵਤਾਰ ਜਿਨ੍ਹਾਂ ਨੇ ਤਿਆਗ ਨੂੰ ਅੰਗੀਕਾਰ ਕੀਤਾ, ਮਾਇਆ ਤੋਂ ਮੁਖ ਮੋੜਿਆ, ਪ੍ਰਭੂ ਨਾਲ ਨਾਤਾ ਜੋੜਿਆ। ਧੰਨ ਉਹ ਜੋਗੇਸ਼ਵਰ ਜੋ ਸ਼ਾਂਤੀ ਦਾ ਸਰੋਤ, ਜਿਨ੍ਹਾਂ ਦੇ ਦਰ ਤੇ ਆਉਂਦਾ ਹਰ ਮਨ ਹੋ ਜਾਵੇ ਨਿਰਮਲ ਤੇ ਪਵਿੱਤਰ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਬਾਬਾ ਗੁਰੂ ਨਾਨਕ ਦੇਵ ਜੀ ਦੇ ਪੁੱਤਰ, ਪਰ ਤੁਹਾਡਾ ਜੀਵਨ ਸੰਸਾਰ ਦੀ ਮੋਹ ਮਾਇਆ ਤੋਂ ਉੱਚਾ, ਤਪ ਸਿਮਰਨ, ਸੇਵਾ ਤੇ ਸੰਜਮ ਦਾ ਅਨਮੋਲ ਰਤਨ। ਤੁਹਾਡੀ ਉਦਾਸੀ ਮਾਰਗ ਦੇ ਪ੍ਰਕਾਸ਼, ਸੰਤਾਂ ਦੇ ਮਾਹਰ, ਜੋਗੀਆਂ ਦੇ ਜੋਗ। ਤੁਹਾਡੀ ਬਾਣੀ ਮਿੱਠੀ, ਨਜ਼ਰ ਕਿਰਪਾਲੂ, ਹਿਰਦਾ ਦਇਆ ਨਾਲ ਭਰਪੂਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋ ਨਾਮ ਦੇ ਦਾਤਾਰ, ਭਗਤਾਂ ਦੇ ਭਰਤਾਰ, ਦੁਖੀਆਂ ਦੇ ਸਹਾਰ, ਅੰਧੇਰੇ ਵਿੱਚ ਚਾਨਣ, ਡੁੱਬਦੇ ਨੂੰ ਕਿਨਾਰਾ। ਜਿੱਥੇ ਤੁਸੀਂ ਪੈਰ ਧਰਿਆ, ਉੱਥੇ ਸ਼ਾਂਤੀ ਵਸੀ। ਜਿੱਥੇ ਤੁਹਾਡਾ ਨਾਮ ਲਿਆ, ਉੱਥੇ ਮਾਇਆ ਦੂਰ ਭੱਜੀ। ਤੁਸੀਂ ਸਿਖਾਉਂਦੇ ਕਿ ਮਨ ਨੂੰ ਜਿੱਤੋ, ਮੋਹ ਨੂੰ ਤਿਆਗੋ, ਹਰੀ ਦਾ ਨਾਮ ਜਪੋ, ਸੱਚ ਦਾ ਰਾਹ ਲਵੋ, ਅਹੰਕਾਰ ਛੱਡੋ, ਦਇਆ ਧਾਰੋ, ਸਭ ਵਿੱਚ ਸਭ ਵਿੱਚ ਰੱਬ ਨੂੰ ਵੇਖੋ, ਸੇਵਾ ਨੂੰ ਜੀਵਨ ਬਣਾਓ। ਧੰਨ ਉਹ ਦਾਤਾ ਜੋ ਭਗਤਾਂ ਦੀ ਗਰੀਬੀ ਦੂਰ ਕਰਦੇ, ਘਰ ਨੂੰ ਮਾਇਆ ਨਾਲ ਨਹੀਂ ਪਰ ਨਾਮ ਦੀ ਬਰਕਤ ਨਾਲ ਭਰਦੇ। ਜੋ ਦਰ ਤੇਰੇ ਤੇ ਆਵੇ ਸੱਚੇ ਮਨ ਨਾਲ, ਉਸ ਦੀ ਝੋਲੀ ਖਾਲੀ ਨਾ ਜਾਵੇ। ਦੁੱਖ ਦੂਰ ਹੋਣ, ਰੋਗ ਨਾਸ ਹੋਣ, ਮਨ ਨੂੰ ਮਿਲੇ ਸੁੱਖ ਤੇ ਸ਼ਾਂਤੀ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਤਪ ਦੇ ਸਮੁੰਦਰ, ਸਿਮਰਨ ਦੇ ਸਰੋਵਰ, ਸੰਤਾਂ ਦੇ ਸਿਰਮੌਰ, ਭਗਤਾਂ ਦੇ ਮਿੱਤਰ, ਸੱਚ ਦੇ ਅਵਤਾਰ। ਤੁਹਾਡਾ ਜੀਵਨ ਸਾਨੂੰ ਸਿਖਾਉਂਦਾ, ਮਨੁੱਖ ਬਣੋ, ਹੰਕਾਰ ਛੱਡੋ, ਲੋਭ ਮੋਹ ਕ੍ਰੋਧ ਨੂੰ ਤਿਆਗੋ, ਨਾਮ ਨਾਲ ਜੁੜੋ, ਸੇਵਾ ਕਰੋ, ਸੱਚ ਦੇ ਰਸਤੇ ਚੱਲੋ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਨਿਰਮਲ ਕਰੋ, ਸਾਡੇ ਘਰਾਂ ਵਿੱਚ ਸ਼ਾਂਤੀ ਵਸਾਓ, ਦੁੱਖ ਦੂਰ ਕਰੋ, ਹਿਰਦੇ ਵਿੱਚ ਨਾਮ ਵਸਾਓ। ਜੋ ਤੁਹਾਡਾ ਨਾਮ ਜਪੇ ਉਸ ਦੇ ਪਾਪ ਨਾਸ ਹੋਣ, ਜੋ ਤੁਹਾਡੀ ਸਿਫਤ ਗਾਵੇ ਉਸ ਦੇ ਦੁੱਖ ਦੂਰ ਹੋਣ, ਜੋ ਤੁਹਾਡਾ ਆਸਰਾ ਲਵੇ ਉਸ ਨੂੰ ਕਦੇ ਭੁੱਖ ਨਾ ਲੱਗੇ, ਕਦੇ ਪਿਆਸ ਨਾ ਲੱਗੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਕਲਯੁੱਗ ਦੇ ਤਾਰਨਹਾਰ, ਭਗਤਾਂ ਦੇ ਪਾਲਣਹਾਰ, ਸੰਤਾਂ ਦੇ ਸਹਾਰ, ਸੱਚ ਦੇ ਆਧਾਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦੇ ਸਰੂਪ, ਤਪ ਦੇ ਪ੍ਰਕਾਸ਼, ਨਿਰੰਕਾਰ ਦੇ ਪਿਆਰੇ, ਸੰਤਾਂ ਦੇ ਸਹਾਰੇ, ਗਰੀਬਾਂ ਦੇ ਰਾਖੇ, ਦੁੱਖਾਂ ਦੇ ਨਾਸ। ਧੰਨ ਉਹ ਅਵਤਾਰ ਜਿਨ੍ਹਾਂ ਨੇ ਤਿਆਗ ਨੂੰ ਅੰਗੀਕਾਰ ਕੀਤਾ, ਮਾਇਆ ਤੋਂ ਮੁਖ ਮੋੜਿਆ, ਪ੍ਰਭੂ ਨਾਲ ਨਾਤਾ ਜੋੜਿਆ। ਧੰਨ ਉਹ ਜੋਗੇਸ਼ਵਰ ਜੋ ਸ਼ਾਂਤੀ ਦਾ ਸਰੋਤ, ਜਿਨ੍ਹਾਂ ਦੇ ਦਰ ਤੇ ਆਉਂਦਾ ਹਰ ਮਨ ਹੋ ਜਾਵੇ ਨਿਰਮਲ ਤੇ ਪਵਿੱਤਰ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਬਾਬਾ ਗੁਰੂ ਨਾਨਕ ਦੇਵ ਜੀ ਦੇ ਪੁੱਤਰ, ਪਰ ਤੁਹਾਡਾ ਜੀਵਨ ਸੰਸਾਰ ਦੀ ਮੋਹ ਮਾਇਆ ਤੋਂ ਉੱਚਾ, ਤਪ ਸਿਮਰਨ, ਸੇਵਾ ਤੇ ਸੰਜਮ ਦਾ ਅਨਮੋਲ ਰਤਨ। ਤੁਹਾਡੀ ਉਦਾਸੀ ਮਾਰਗ ਦੇ ਪ੍ਰਕਾਸ਼, ਸੰਤਾਂ ਦੇ ਮਾਹਰ, ਜੋਗੀਆਂ ਦੇ ਜੋਗ। ਤੁਹਾਡੀ ਬਾਣੀ ਮਿੱਠੀ, ਨਜ਼ਰ ਕਿਰਪਾਲੂ, ਹਿਰਦਾ ਦਇਆ ਨਾਲ ਭਰਪੂਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋ ਨਾਮ ਦੇ ਦਾਤਾਰ, ਭਗਤਾਂ ਦੇ ਭਰਤਾਰ, ਦੁਖੀਆਂ ਦੇ ਸਹਾਰ, ਅੰਧੇਰੇ ਵਿੱਚ ਚਾਨਣ, ਡੁੱਬਦੇ ਨੂੰ ਕਿਨਾਰਾ। ਜਿੱਥੇ ਤੁਸੀਂ ਪੈਰ ਧਰਿਆ, ਉੱਥੇ ਸ਼ਾਂਤੀ ਵਸੀ। ਜਿੱਥੇ ਤੁਹਾਡਾ ਨਾਮ ਲਿਆ, ਉੱਥੇ ਮਾਇਆ ਦੂਰ ਭੱਜੀ। ਤੁਸੀਂ ਸਿਖਾਉਂਦੇ ਕਿ ਮਨ ਨੂੰ ਜਿੱਤੋ, ਮੋਹ ਨੂੰ ਤਿਆਗੋ, ਹਰੀ ਦਾ ਨਾਮ ਜਪੋ, ਸੱਚ ਦਾ ਰਾਹ ਲਵੋ, ਅਹੰਕਾਰ ਛੱਡੋ, ਦਇਆ ਧਾਰੋ, ਸਭ ਵਿੱਚ ਰੱਬ ਨੂੰ ਵੇਖੋ, ਸੇਵਾ ਨੂੰ ਜੀਵਨ ਬਣਾਓ। ਧੰਨ ਉਹ ਦਾਤਾ ਜੋ ਭਗਤਾਂ ਦੀ ਗਰੀਬੀ ਦੂਰ ਕਰਦੇ, ਘਰ ਨੂੰ ਮਾਇਆ ਨਾਲ ਨਹੀਂ ਪਰ ਨਾਮ ਦੀ ਬਰਕਤ ਨਾਲ ਭਰਦੇ। ਜੋ ਦਰ ਤੇਰੇ ਤੇ ਆਵੇ ਸੱਚੇ ਮਨ ਨਾਲ, ਉਸ ਦੀ ਝੋਲੀ ਖਾਲੀ ਨਾ ਜਾਵੇ। ਦੁੱਖ ਦੂਰ ਹੋਣ, ਰੋਗ ਨਾਸ ਹੋਣ, ਮਨ ਨੂੰ ਮਿਲੇ ਸੁੱਖ ਤੇ ਸ਼ਾਂਤੀ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਤਪ ਦੇ ਸਮੁੰਦਰ, ਸਿਮਰਨ ਦੇ ਸਰੋਵਰ, ਸੰਤਾਂ ਦੇ ਸਿਰਮੌਰ, ਭਗਤਾਂ ਦੇ ਮਿੱਤਰ, ਸੱਚ ਦੇ ਅਵਤਾਰ। ਤੁਹਾਡਾ ਜੀਵਨ ਸਾਨੂੰ ਸਿਖਾਉਂਦਾ, ਮਨੁੱਖ ਬਣੋ, ਅਹੰਕਾਰ ਛੱਡੋ, ਲੋਭ ਮੋਹ ਕ੍ਰੋਧ ਨੂੰ ਤਿਆਗੋ, ਨਾਮ ਨਾਲ ਜੁੜੋ, ਸੇਵਾ ਕਰੋ, ਸੱਚ ਦੇ ਰਸਤੇ ਚੱਲੋ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਨਿਰਮਲ ਕਰੋ, ਸਾਡੇ ਘਰਾਂ ਵਿੱਚ ਸ਼ਾਂਤੀ ਵਸਾਓ, ਦੁੱਖ ਦੂਰ ਕਰੋ, ਹਿਰਦੇ ਵਿੱਚ ਨਾਮ ਵਸਾਓ। ਜੋ ਤੁਹਾਡਾ ਨਾਮ ਜਪੇ, ਉਸ ਦੇ ਪਾਪ ਨਾਸ ਹੋਣ। ਜੋ ਤੁਹਾਡੀ ਸਿਫਤ ਗਾਵੇ, ਉਸ ਦੇ ਦੁੱਖ ਦੂਰ ਹੋਣ। ਜੋ ਤੁਹਾਡਾ ਆਸਰਾ ਲਵੇ, ਉਸ ਨੂੰ ਕਦੇ ਭੁੱਖ ਨਾ ਲੱਗੇ, ਕਦੇ ਪਿਆਸ ਨਾ ਲੱਗੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਕਲਯੁਗ ਦੇ ਤਾਰਨਹਾਰ, ਭਗਤਾਂ ਦੇ ਪਾਲਣਹਾਰ, ਸੰਤਾਂ ਦੇ ਸਹਾਰ, ਸੱਚ ਦੇ ਆਧਾਰ।